ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਠੀਕ ਠਾਕ ਜੀ? ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਕੀੜੀਆਂ ਜਿਹੜੀਆਂ ਖਾਣਾ ਪਾਣੀ ਚੁਗਦੀਆਂ ਫਿਰਦੀਆਂ। ਗੋਰੇ ਗਰਮੀਆਂ 'ਚ ਕਿਉਂ ਬਾਹਰ ਆ ਜਾਂਦੀਆਂ, ਸਿਆਲ 'ਚ ਅੰਦਰ ਚਲ ਜਾਂਦੀਆਂ ਚੋਗਾ ਚਾਗਾ ਚੁੱਕ ਕੇ ਕੀੜੀਆਂ। ਸਿਆਲ 'ਚ ਇੱਕ ਵੀ ਨਹੀਂ ਲੱਭਣੀ ਆ, ਗਰਮੀਆਂ 'ਚ ਹੀ ਬਾਹਰ ਆਉਂਦੀਆਂ ਵਾ। ਗਰਮੀਆਂ 'ਚ ਸਾਰਾ ਇਹਨਾਂ ਦਾਣਾ ਪਾਣੀ ਅੰਦਰ ਲੈ ਕੇ ਜਾਣਾ ਹੀ ਖੁੱਡਾਂ 'ਚ।
ਤਿੰਨ ਇੱਕ।
ਸ਼ਰੀ ਓਏ, ਖੇਡ ਲਾ। ਓਏ, ਤੇਰੀ ਗੇਮ ਹੀ ਹੁਣ।
ਵੇਲਾ ਤੁਹਾਨੂੰ ਮੌਕਾ ਦਿੱਤਾ ਹੈ ਬਰਾਬਰ ਦੇ ਕਰਨ ਦਾ। ਬਾਈ ਕਿੰਨੇ? ਬਾਈ ਕਿੰਨੇ?
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਗੁਰਪ੍ਰੀਤ ਤੇ ਤੁਸੀਂ ਮੇਰੇ ਪਿਆਰੇ ਦੋਸਤ। Welcome to my YouTube channel ਸਫ਼ਰਾਂ ਦੀ ਕਹਾਣੀ। ਖੇਡਣਾ ਸਿਹਤ ਲਈ ਬਹੁਤ ਜ਼ਰੂਰੀ ਹੈ। ਇਸ ਨਾਲ ਆਪਾਂ ਇੱਕ ਮਾਨਸਿਕ ਸਟਰੋਂਗ ਰਹਿੰਦੇ ਹਾਂ ਤੇ ਇੱਕ ਆਪਣੀ ਸਿਹਤ ਵੀ ਮਜ਼ਬੂਤ ਰਹਿੰਦੀ ਹੈ। ਲੜਨਾ ਨਹੀਂ ਚਾਹੀਦਾ, ਖੇਡਣਾ ਚਾਹੀਦਾ ਪਿਆਰ ਨਾਲ। ਦਰਅਸਲ ਆਪਾਂ ਵੀ ਸੋਚਿਆ ਕਿ ਵਿਹਲੇ ਰਹਿੰਦੇ ਹਾਂ, YouTube channel ਬਣਾ ਲੈਂਦੇ ਹਾਂ, ਛੋਟੀਆਂ ਛੋਟੀਆਂ ਵੀਡੀਓ ਬਣਾ ਕੇ ਨੈੱਟ 'ਤੇ ਪਾਇਆ ਕਰਾਂਗੇ, ਕਿਉਂਕਿ ਹਰ ਇੱਕ ਬੰਦਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਹੀ ਹੋ ਗਿਆ ਵਾ। ਟਰੈਂਡ ਸੈੱਟ ਹੋ ਗਿਆ ਸੋਸ਼ਲ ਮੀਡੀਆ 'ਤੇ, ਹਰ ਇੱਕ ਚੀਜ਼ ਰਿਕਾਰਡ ਕਰਕੇ ਆਪਾਂ ਪਾਉਣੀ ਨੈੱਟ 'ਤੇ ਬਹੁਤ ਜ਼ਰੂਰੀ ਹੈ। ਜੇ ਤੈਨੂੰ ਖੇਡਣ ਦਾ ਮੌਕਾ ਮਿਲੇ ਤਾਂ ਕੀ ਖੇਡੇਗਾ? ਹੈਂ?
ਸ਼ਰਤਾ।
ਸ਼ਰਤਾਂ? ਵੱਡਾ ਹੋ ਕੇ ਕੀ ਬਣਨਾ ਈ? ਦੱਸ।
ਤੈਨੂੰ ਪਤਾ ਹੋਣਾ।
ਮੈਂ ਤੇ ਬਣਨਾ ਵਾ ਵੱਡਾ ਹੋ ਕੇ ਬਣ- ਕੀ ਬਣਨਾ ਆਪਾਂ ਸੋਚਿਆ ਹੀ ਨਹੀਂ ਕੁਛ। ਤੂੰ ਕੀ ਸੋਚਿਆ?
ਮੈਂ ਵੀ ਨੀ ਕੁਛ ਸੋਚਿਆ।
ਫਿਰ ਵੀ ਕਿਹੜੀ ਕਲਾਸ 'ਚ ਆ?
ਦੂਜੀ।
ਦੂਜੀ 'ਚ। ਕੀ ਕੀ ਆਉਂਦਾ ਈ?
ਸਾਰਾ ਕੁਝ ਆਉਂਦਾ। ਖੇਡਣਾ ਤੂੰ ਹੈ?
ਮੈਨੂੰ ਖੇਡਣਾ ਹੀ ਥੋੜਾ ਬਾਤਾ ਹੁੰਦਾ।
ਖੇਡ ਲਾ, ਕੁਛ ਨਹੀਂ ਕਹਿੰਦੇ। ਗੁੱਸੇ ਹੁੰਦੇ ਆ?
ਮੈਂ ਖੇਡਦਾ ਹੀ ਨਹੀਂ।
ਕਿਉਂ ਖਿਡਾਉਂਦੇ ਨਹੀਂ ਆ?
ਮੈਂ ਸਾਹਿਬ ਨਾਲ ਖੇਡਦਾ।
ਕਿਹੜਾ ਸਾਹਿਬ?
ਆਹ ਤਾਂ ਖਲੋਤਾ ਲਾਲ ਵਰਦੀ ਤੇ ਕਾਲੀ।
ਆਹ ਉਹਦੇ ਨਾਲ?
ਹਾਂ।
ਉਹਨੂੰ ਵੀ ਬਾਹਰ ਕੱਢਤਾ ਨਾ।
ਮੈਂ ਕੀ ਕਰਦਾ, ਖੇਡਦਾ ਏ।
ਨਹੀਂ, ਉਹ ਨਹੀਂ ਖੇਡਦਾ। ਕਿਹੜੇ ਸਕੂਲੇ ਪੜ੍ਹਦਾ?
ਪਬਲਿਕ।
ਪਬਲਿਕ ਬਾਬਾ ਬੁੱਢਾ ਸਾਹਿਬ।
ਹਾਂ।
ਠੀਕ ਆ। ਪੱਦ ਨਿਕਲਦਾ ਇਹੋ ਦੇ।
ਯਾਰ ਨਹੀਂ ਕੋਦੀ ਗਏ।
ਪਹਿਲਾਂ ਹੀ ਹਾਰੇ ਤੇ ਉਹ ਕੀ ਜਿੱਤਣਗੇ? ਹਾਂ ਓਏ, ਜਿਹੜੇ ਪਹਿਲਾਂ ਹੀ ਹਾਰੇ ਉਹ ਕੌਣ ਜਿੱਤਣਗੇ?
ਆਹ ਆ ਗਿਆ ਓਏ।
ਇਹ ਜਵਾਕ ਆ? ਸੱਚੀ ਇਹ ਜਵਾਕ ਆ।
ਅਰਦਾਸ ਹੋ ਕੇ ਫੇਰ ਆਉਣਾ ਏ।
ਇਹ ਹੋਣ ਲੱਗੀ ਕੁਸ਼ਤੀ। ਮੋਢੇ ਲਵਾ, ਮੋਢੇ
ਮੋਢੇ।
ਮੋਢੇ ਲਵਾ ਦੇ। ਉਹਨੇ ਤਾਂ ਆਪੇ ਲਾ ਲਏ ਆ।
ਓਏ ਮਾਰ ਕਰੀਏ, ਜਾਦੂ ਕਰੀਏ।
ਕਰ ਜਾਦੂ। ਹਾਂ।
ਸਾਨੂੰ ਪਤਾ ਹੈ ਤੈਨੂੰ ਫੁੱਟਬਾਲ ਦੀ ਜਾਚ ਆ।
ਸਾਲਾ ਐ ਕਰਕੇ ਨਾ ਐ ਐ ਕਰਦਾ।
ਇੱਧਰ ਆਏ ਓਏ।
ਇਹ ਥਾਪੀਆਂ ਮਾਰਦਾ ਈ। ਮਾਰਦੇ ਮਾਰਦੇ ਟੈਂਕੇ ਲਾ ਦਾਂਗੇ। ਮਾਰ, ਇਹਦੇ ਸਿਰ 'ਚ ਟੈਂਕੇ ਲਾ ਦਾਂਗੇ।
ਹੁਣ ਮਾਰ। ਐ ਐ ਪੈਰ ਜੋੜ, ਐ ਪੈਰ ਜੋੜ, ਹੁਣ ਮਾਰ, ਐ ਪੈਰ ਜੋੜ, ਮਾਰ ਹੁਣ।
ਪੈ ਗਈ ਗੇਮ ਹੁਣ। ਇਹ ਆਓ ਈ, ਚੱਲ ਹੁਣ ਤੇਰੀ ਵਾਰੀ ਓ। ਓਏ
ਗੋਰਿਆ ਆਕੜਦਾ ਹੀ।
ਗੋਰਿਆ, ਝੂਟੇ ਆਪਾਂ ਵੀ ਬੜੇ ਲੈ ਛੱਡੇ ਬੋੜਾਂ ਦੇ ਨਾ।